ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਅੱਜ ਵੀਰ ਜੀ ਆ ਖੱਤਾ ਉਹ ਆ ਜਿਹੜਾ ਡੁੱਬ ਗਿਆ ਜੀ ਉਦਣ, ਇਹ ਪੂਰਾ ਡੁੱਬਿਆ ਰਿਹਾ ਦੋ ਦਿਨ ਜੀ ਝੋਨਾ ਥੱਲੇ ਪਾਣੀ ਦੇ, ਪਰ ਦਿਖਣ ਲੱਗ ਪਿਆ, ਬਚਾਅ ਹੋ ਗਿਆ। ਦੁਬਾਰਾ ਲਾਉਣ ਦੀ ਨੌਬਤ ਨਹੀਂ ਆਈ, ਪਰ ਨਾਗਾ ਲਾਉਣਾ ਪੈ ਰਿਹਾ ਆ। ਬੰਨੇ ਬੰਨੇ ਇੱਧਰ ਪਾਣੀ ਥੋੜਾ ਜ਼ਿਆਦਾ ਸੀਗਾ ਤੇ ਇੱਧਰੋਂ ਵਿੱਚ ਵਿੱਚ ਦਾਣੇ ਮਰ ਗਏ ਵਿੱਚੋਂ ਚਾਹ ਦੇਖੋ, ਪਰ ਹੋ ਗਿਆ ਬਚਾਅ। ਸੰਘਣਾ ਬਹੁਤ ਸੀਗਾ, ਇਸ ਕਰਕੇ ਬਚਾਅ ਹੋ ਗਿਆ, ਹਰਾ ਹੋ ਗਿਆ ਝੋਨਾ ਇਹ। ਜਿੱਥੇ ਤੇ ਨਹੀਂ ਉੱਥੇ ਮੈਂ ਕਿਹਾ ਬੰਨੇ ਬੰਨੇ ਮਾਰ ਦਿੰਦੇ ਗੇੜਾ, ਇੱਕ ਤਾਂ ਭੈੜਾ ਲੱਗਦਾ ਸਾਈਡ ਤੋਂ, ਨਾਲੇ ਫੇਰ ਫਸਲ ਸਹੀ ਨਹੀਂ ਹੁੰਦੀ। ਬੰਨੇ ਬੰਨੇ ਲਾ ਦੇਣੇ ਨਾਗਾ। ਆਪਣੇ ਮੁੰਡੇ ਲੱਗੇ ਪਏ ਯਾਰ, ਉਹ ਤਾਂ ਹੁਣ ਬੰਦੇ ਉਧਰ ਬੀਜੀ ਬਹੁਤ ਆ ਝੋਨੇ ਵਾਲੇ, ਉਹਨਾਂ ਦਾ ਟਾਈਮ ਹੀ ਹੈ ਨਹੀਂਗਾ। ਅੱਜ ਕੰਬਾਈਨ ਬੰਦ ਸੀਗੀ ਤਾਂ ਅੱਜ ਉਹਦਾ ਕਰਕੇ ਮੁੰਡੇ ਇੱਧਰ ਲਾ ਲਏ ਆ। ਬਣੀ ਵੀ ਆ, ਚੱਕ ਲਿਆ ਚੱਕ ਲਿਆ। ਐ ਕਿੱਧਰੇ ਖੱਤੇ ਨਾਗਾ ਲੱਗ ਜੂਗਾ। ਬਾਕੀ ਝੋਨਾ ਤਾਂ ਆਪਣਾ ਹਰਾਈ ਮਾਰਨ ਦਿਆ ਜੀ। ਆ ਦੇਖੋ ਇੱਧਰ ਨੂੰ ਸਾਰਾ, ਆ ਦੇਖੋ ਪਲਾਟ ਹਰਾ ਹੋ ਗਿਆ ਝੋਨਾ ਸਾਰਾ। ਹੁਣ ਕੱਲ ਤੋਂ ਕਰਾਂਗੇ ਇਹਨੂੰ ਖਾਦ ਸ਼ੁਰੂ, ਯੂਰੀਆ। ਕੱਲ ਨੂੰ ਪਹਿਲੀ ਯੂਰੀਆ ਨੂੰ ਸ਼ੁਰੂ ਕਰ ਦਾਂਗੇ ਜੀ ਆਪਾਂ ਹੁਣ। ਕਿੰਨੀਆਂ ਗੁੱਟੀਆਂ ਲਿਆਂਦੀਆਂ ਜੀਤ ਪੱਟ ਕੇ? ਚਾਹ ਲੈਣ ਗਿਆ। ਆ ਵੀ ਵੱਢ ਦੇ ਪਿੱਛੋਂ, ਸਾਰੀ ਵੱਢ ਦੇ ਪਨੀਰੀ। ਆਹ ਬਣੀ ਪਈ ਆ। ਇੱਥੇ ਲੱਗਣੇ ਜੀ ਦੋ ਬੂਟੇ ਓਏ। ਆ ਇੱਥੇ ਲੱਗ ਜਾ, ਆ ਦੇ ਆ ਦੇ ਆ ਦੇ ਇੱਥੇ ਲਾ। ਅੱਜ ਤੇ ਪਨੀਰੀ ਤੋੜ ਕੇ ਸਿੱਟੀ ਆ ਦੇ ਜੀ, ਆ ਦੇ ਆ ਇੱਧਰ ਅੱਗੇ ਅੱਗੇ ਅੱਗੇ, ਹੋਰ ਅੱਗੇ ਹੋਰ ਅੱਗੇ ਹੋਰ ਅੱਗੇ। ਹਾਂ ਦੇ ਇੱਥੇ ਲਾ ਤਿੰਨ ਚਾਰ ਬੂਟੇ ਉੱਧਰ ਨੂੰ ਲੈਣ ਜੀ। ਹਾਂ ਬਸ ਇੱਥੇ ਮੇਰੇ ਵੱਲੋਂ ਆ ਜਾ, ਦੋ ਕੁ ਬੂਟੇ ਐਨ ਲਾ ਦੇ, ਇੱਕ ਹੋਰ ਇੱਧਰ ਲਾ ਦੇ। ਬਸ ਬਸ ਬਹੁਤ ਆ। ਏਦਾਂ ਬੰਨੇ ਬੰਨੇ ਦੇ ਕੇ ਬਸ ਜਿੱਥੇ ਜ਼ਿਆਦਾ ਦੂਰ ਦੂਰ ਆ ਉੱਥੇ ਲਾਓ ਬਸ। ਕੱਟਦੇ ਮੰਗਲੇ ਪਿੱਛੋਂ ਪਨੀਰੀ, ਕੱਟਦੇ ਕੱਟਦੇ ਪਿੱਛੋਂ ਕੱਟ ਕੇ ਸਹੀ ਆ, ਜਲਦੀ ਤੁਰ ਪੈਂਦਾ, ਨਾਲੇ ਤੋਂ ਲੰਮਾ ਨਾ ਪਊਗਾ ਹਵਾ ਨਾਲ। ਉਦਣ ਪਨੀਰੀ ਬਾਹਲੀ ਨਿੱਕੀ ਸੀ ਜਿੱਦਣ ਆਪਾਂ ਲਾਇਆ ਨਾ, ਪਨੀਰੀ ਲਹਿਰੀ ਬਹੁਤ ਸੀ ਤੇ ਨਾਲ ਮੀਂਹ ਪੈ ਗਿਆ ਜ਼ਿਆਦਾ, ਉਦਾਂ ਨਹੀਂ ਕੁਝ ਵੀ ਹੋਣਾ ਸੀਗਾ। ਤੇ ਕੰਡੇ ਟਾਹਣੀਆਂ ਆਈਆਂ ਕਿੱਥੋਂ ਆ? ਆ ਹਵਾ ਨਾਲ ਆਇਆ ਉੱਡ ਉੱਡ ਕੇ। ਇੱਥੇ ਤਾਂ ਕੰਡੇ ਹੈ ਨਹੀਂ ਆਪਣੇ। ਹਾਂ, ਸ਼ਾਦੀ ਕੇ ਫੂਲ, ਸ਼ਾਦੀ ਕੇ ਫੂਲ ਲੈ ਲਓ। ਮੱਕਾ ਲਾਉਨੇ ਆ ਸਾਰੇ ਦੇਖ ਕੇ ਘੁੰਮ ਕੇ। ਉਹ ਖੱਤਾ ਲਾਤਾ, ਉਹ ਵੀ ਡੁੱਬਿਆ ਹੈਗਾ ਸੀਗਾ, ਉਹ ਵੀ ਉਹ ਬੰਦੇ ਲਾ ਗਏ ਪਾਰਟੀ ਵਾਲੇ ਜੀ ਉਦੋਂ। ਟਾਈਮ ਹੈਗਾ ਜੀ ਥੋੜਾ ਜਿਹਾ।
ਆਹ ਲੈਣਾ ਇਹਨਾਂ ਦੇ ਕਿੱਥੇ ਕਰਕੇ
ਕੀ ਨਹੀਂ ਲਈ ਹੁੰਦਾ ਕੋਈ।
ਬਸ ਸੁੱਕ ਜੂਗਾ ਪਰੇ ਜਾ ਕੇ।
ਅੱਗੇ ਨਹੀਂ ਮੜਿਆ ਅੱਗੇ ਨੂੰ ਵੱਢਦੇ ਵੱਢਦੇ ਜੀ, ਮਾਰਦੇ ਭੰਗ ਸਰੀ ਦੇ। ਆ ਵੀ ਮਾਰ ਦੋ ਬੂਟੇ, ਆ ਵੀ ਵੱਢਦੇ ਉੱਤੋਂ ਵੀ ਦੋ ਖਾ ਵੱਢਦੇ ਬਾ, ਉਹ ਪਰਲੀ ਰਹਿਣ ਦੇ। ਜੀਤ ਲੱਗਾ ਹਾ ਅੱਜ ਬਾਈ ਜੀ ਸਫਾਈ ਨੂੰ। ਆ ਪਾਣੀ ਹੁੰਦਾ ਇੱਥੇ ਅੰਡਰਗਰਾਉਂਡ ਤੇ ਭੰਗ ਜੀ ਬੜੀ ਉੱਗੀ ਹੋਈ ਸੀ। ਆ ਦੇਖੋ, ਆ ਬੱਸ ਦਾ ਬੂਟਾ ਦੇਖੋ ਕਿੱਡਾ ਹੋਇਆ, ਲਾਗੇ ਲਾਗੇ ਵੱਢਣ ਦਿਆ ਹੁਣ। ਤੇ ਪਾਣੀ ਆਉਂਦਾ ਅੰਡਰਗਰਾਉਂਡ ਹੈ ਤਾਂ ਪਾਣੀ ਇਧਰ ਪ੍ਰੈਸ਼ਰ ਬਹੁਤ ਆ ਗਿਆ, ਪਾਣੀ ਆਉਂਦਾ ਫੁੱਲ ਸਪੀਡ ਆ। ਪਲਾਟ ਇੱਕ ਬਾਈ ਹੈਗਾ ਇੱਥੇ, ਇਹ ਅੰਡਰਗਰਾਉਂਡ ਪਾਣੀ ਹੁੰਦਾ ਆਪਣਾ। ਆ ਦੇਖੋ ਇੱਥੋਂ ਅੰਦਰੋਂ ਮੋਟਰ ਤੋਂ। ਅੱਗੇ ਪੱਠੇ ਹੁੰਦੇ, ਐਤਕੀ ਇਹਨੂੰ ਵੀ ਕੱਦ ਕਰਤਾ, ਘਾਹ ਘੂ ਬਹੁਤ ਸੀਗਾ ਇਹਦੇ 'ਚ। ਐਤਕੀ ਝੋਨਾ ਲਾਉਣ ਦਾ ਇੱਥੇ ਬਣਾਤਾ ਮੂਡ ਆਪਾਂ। ਪਾਣੀ ਹੈਗਾ ਵਾਧੂ ਇੱਧਰ। ਦੇਖ ਪਾਣੀ ਕਿੰਨੀ ਤੇਜ਼ ਆਇਆ ਹੁਣ। ਪਾਣੀ ਹੁਣ ਆਇਆ, ਦੇਖੀ ਦਸਾਂ ਮਿੰਟਾਂ 'ਚ ਪਾਣੀ ਪਾਣੀ ਹੋਣਾ ਕੱਤੀ 'ਚ। ਉਹ ਖੱਤਿਆਂ ਤੋਂ ਬਾਊ ਜੀ ਇੱਥੋਂ ਐਂ ਅੰਡਰਗਰਾਉਂਡ ਇੱਦਾਂ ਪੈਪ ਜਾਂਦਾ, ਜਿੱਦਾਂ ਗੱਡੀ ਖੜੀ ਆ। ਉਹ ਪਰਲੇ ਬੰਨੇ ਡੇਢ ਕਿੱਲਾ ਫੇਰ ਜ਼ਮੀਨ ਦਾ ਕੰਧਾਂ ਨਾਲ। ਚੱਲ ਬਾ ਪਰਲੀ ਰਹਿਣ ਦੇ, ਓਕੇ ਆ।
ਹੋ ਗਈ ਸਾਫ।
ਹਾਂ ਠੀਕ ਆ।
ਕਿੱਦਾਂ ਲਿਆਂਦੀ ਖਾਦ?
ਹੋਰ ਫੇਰ ਲੈ ਆਵਾਂਗੇ, ਜਿੰਨੀ ਛੋਟੀ ਟਰਾਲੀ ਆਈ ਉਨੀ ਲਿਆਂਦੀ ਆ।
ਹੂੰ ਹੂੰ ਕਿੰਨੇ ਬੋਰੇ ਲਿਆਂਦੇ? ਕਿੰਨੇ ਲਿਆਂਦੇ?
ਫੇਰ ਲਿਆਓ ਟਾਇਰ ਥੋੜਾ ਹਲਕਾ ਯਾਰ, ਜ਼ਿਆਦਾ ਨਹੀਂ ਲੱਗ ਹੁੰਦੀ ਆ।
ਅੱਛਾ।
ਫੇਰ ਲਿਆਵਾਂਗੇ ਕਿਸੇ ਦਿਨ, ਜਿੰਨੀ ਕੁ ਸੌਖੀ ਆ ਗਈ ਉਨੀ ਲਿਆਂਦੀ ਆ।
ਆਹੋ। ਹਾਂ ਮਨੀਮ, ਠੀਕ ਆ ਹੁਣ? ਪਿਆ ਫਰਕ? ਚੱਲ ਸਹੀ ਆ ਭਰਾਵਾ।
ਨੌ ਬੋਰੀ ਹੋਣਾ।
ਨੌ ਬੋਰੀਆਂ ਰਹਿਣ ਦੀਆਂ।
ਨੌ ਬੋਰੀ ਹੋਇਆ।
ਰਹਿਣ ਦੇ, ਲਾਉਂਦਾ ਉਹਦੇ ਵਿੱਚ ਤਾਲਾ ਲਾ ਦੇ, ਇੱਥੇ ਬੰਦੇ ਬਹਿ ਕੇ ਉੱਪਰ ਆਣਗੇ।
ਲਾ ਦੇ ਡਾਲਾ।
ਫੇਰ ਸਵੇਰੇ ਲੱਦਣੀ ਪੈਣੀ ਆ, ਪਾਉਣੀ ਆ ਸਵੇਰੇ ਦਸ ਬੋਰੇ ਸਵੇਰੇ ਪਾਵਾਂਗੇ।
ਆਹੋ।
ਉਹਦੇ ਪੱਠਾ ਵੀ ਲਾਉਣਾ ਨਾ।
ਤੇ ਕੋਈ ਗੱਲ ਨਹੀਂ, ਪੱਠਾ ਥੱਕਤੇ ਥੋੜੀ ਲਿਆਉਣਾ ਪੱਠਾ। ਪੱਠਾ ਲਿਆਉਣਾ ਵੀ ਪਿੱਛੇ ਪੱਠਾ ਐਂ ਲੱਦ ਕੇ ਇੱਦਾਂ ਇਹਨਾਂ ਪੱਟੇ ਨੂੰ ਕੀ ਆ, ਡਾਲਾ ਖੋਲ ਕੇ ਆਜੂਗਾ। ਰਹਿਣਾ ਤੇ ਫਿਰ ਲਾਉਣ ਲੱਦਣੇ ਪੈਣਾ, ਨਹੀਂ ਤੇ ਫਿਰ ਸਵੇਰ ਨੂੰ ਰਹਿਣ ਦੇ, ਇਹਨੇ ਰਹਿਣ ਦੇ।
आधा आधा लेबो।
ਵੀਰ ਜੀ ਆਪਾਂ ਸ਼ੁਰੂ ਕਰਤੀ ਅੱਜ ਖਾਦ ਪਾਉਣੀ। ਇਹ ਇੱਕ ਸੌ ਦਸ ਝੋਨਾ ਜੀ, ਪਹਿਲੀ ਖਾਦ ਅੱਜ ਸਟਾਰਟ ਕੀਤੀ ਹਲੇ ਦੀ। ਹੁਣ ਬੰਦਾ ਲੱਗਾ ਪਾਉਣ ਆਇਆ ਹੁਣੇ ਬੰਦਾ।
ਅੱਜ ਕਰਤਾ ਖਾਦ ਰੇਹ ਦਾ ਕੰਮ ਸ਼ੁਰੂ। ਅਸੀਂ ਬਾਈ ਜੀ ਖਾਦ ਕਹਿੰਦੇ ਆ, ਇੱਧਰ ਕਈ ਵੀਰ ਇਹਨੂੰ ਰੇਹ ਕਹਿੰਦੇ, ਰੇਹ ਪਾਤੀ, ਅਸੀਂ ਖਾਦ ਕਹਿੰਦੇ ਆ ਜੀ, ਖਾਦ ਪਾਤੀ। ਪਾ ਰਿਹਾ ਬੰਦਾ ਹੁਣ ਇਹਨੂੰ ਥੋੜੀ ਉਹਦਾ ਲੇਟ ਪਾਈ ਆ ਜੀ, ਇਹ ਡੁੱਬਣ ਦਾ ਕਰਕੇ ਨਾ ਵਿੱਚ ਨਾਗਾ ਬਹੁਤ ਪੈ ਗਿਆ ਸੀ। ਹੁਣ ਨਾਗਾ ਨੂਗਾ ਲਵਾ ਕੇ ਹੁਣ ਸੈੱਟ ਕਰਕੇ ਸਾਰਿਆਂ ਨੂੰ ਸ਼ੁਰੂ ਕੀਤਾ ਕੰਮ ਇਹਨੂੰ ਖਾਦ ਦਾ। ਪਾਵਾਂਗੇ ਖਾਦ ਸਾਰੇ ਹੁਣ ਇੱਕ ਵਾਰੀ। ਲੱਗਣ ਵਾਲਾ ਆਪਣਾ ਰਹਿ ਗਿਆ ਤਿੰਨ ਚਾਰ ਕਿੱਲੇ ਬਸ ਝੋਨਾ ਜੀ, ਝੋਨਾ ਲੱਗ ਗਿਆ ਬਾਕੀ ਸਾਰਾ। ਯੂਰੀਆ ਯੂਰੀਆ ਦੇਖੋ ਬੰਦਾ ਆਇਆ, ਆਉਂਦੇ ਦੋ ਬੰਦੇ ਹੋਰ, ਦੋ ਤਿੰਨ ਰਲ ਕੇ ਪਾਉਣਗੇ ਫਟਾਫਟ ਸਾਰੇ, ਇਕੱਲੇ ਬੰਦੇ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ। ਲੋ ਬਾਈ ਜੀ ਚਾਹ ਆ ਗਈ ਆ ਤੇ ਚਾਹ ਪੀ ਲੈਣ ਬੰਦੇ ਹੁਣ। ਚਾਹ ਕਹਿੰਦੇ ਪੀਣੀ, ਚਾਹ ਮੰਗਾਤੀ ਇਹਨਾਂ ਨੂੰ, ਪੀ ਲਓ। ਮੈਂ ਕਿਹਾ ਚਾਹ ਫੇਕ ਲੱਗੇ ਰਹੋ, ਕੰਮ ਕੰਮ ਕਰਨਾ ਮੁੜ ਕੇ ਕੋਈ ਨਹੀਂ, ਪੀ ਲੈਣ ਚਾਹ। ਪੀ ਲਓ ਹੁਣ, ਪਹਿਲੋਂ ਆ ਗਈ ਆ, ਹੁਣ ਬਾਅਦ ਚੋਂ ਲੱਗੇ ਰਹੋ, ਪੀ ਲਓ ਹੁਣ ਪਹਿਲੋਂ। ਖਿੱਚੋ ਵੇ ਖਿੱਚੋ ਵੇ ਫਟਾਫਟ, ਚਲੋ ਖਿੱਚੋ ਇੱਥੋਂ ਤੱਕ ਖਿੱਚ ਕੇ ਫੇਰ ਪੀ ਲਿਓ। ਥਰਮਸ ਵਿੱਚ ਹੀ ਆ, ਕਿਹੜਾ ਠੰਡੀ ਹੋਣੀ ਆ। ਆ ਇੰਨਾ ਕੁ ਟੋਟਾ ਖਿੱਚ ਲਓ ਫੇਰ ਪੀ ਲਿਓ। ਮਾਰੋ ਮਿੰਟੋ ਮਿੰਟੀ ਅੱਲਾ। ਉਹ ਇੱਥੇ ਬਹੁਤ ਮਿੱਟੀ ਆ, ਪਹਾੜ ਨਾ ਬਣਾਓ, ਬਹੁਤ ਆ ਉਰੇ ਨੂੰ ਲਾ। ਇਹ ਨਾ ਟੁੱਟ ਗਈ ਹੁਣ ਭੁੱਲ ਜਾ, ਜਿੰਨੀ ਮਿੱਟੀ ਲੱਗ ਗਈ ਆ, ਇੰਨੀ ਮਿੱਟੀ ਲਾ ਕੇ ਨੀ ਟੁੱਟਦੀ ਹੁੰਦੀ ਵੱਟ। ਉਹ ਬਾਈ ਆਪਾਂ ਵੀ ਪੀ ਲਈਏ ਚਾਹ, ਫਿਰ ਆਪਾਂ ਕਰਦੇ ਆਂ ਕੰਮ ਸ਼ੁਰੂ। ਪੀ ਲਈਏ ਆਪਾਂ ਵੀ ਥੋੜੀ ਜੀ, ਫਿਰ ਲੱਗੇ ਰਵਾਂਗੇ, ਫੇਰ ਭਾਵੇਂ ਕੋਈ ਪਰਵਾਹ ਨਹੀਂ, ਫਿਰ ਦੋ ਘੰਟੇ ਭਾਵੇਂ ਲੱਗੇ ਰਹੀਏ। ਬ੍ਰੇਕ ਤਾਂ ਲਈ ਆ, ਪਾਣੀ ਵੀ ਪੀਤਾ ਤੇ ਮੈਂ ਕਿਹਾ ਚਾਹ ਵੀ ਪੀ ਲਈਏ ਮਾੜੀ ਜੀ। ਚਾਹ ਪੀ ਕੇ ਤੇ ਫਿਰ ਕਰਦੇ ਆਂ ਕੰਮਕਾਰ ਆਪਣਾ ਸ਼ੁਰੂ। ਤੇ ਬੰਦੇ ਫੱਟੇ ਚੱਕੀ ਜਾਂਦੇ ਆ, ਉਹ ਉੱਥੋਂ ਜਾ ਕੇ ਲਿਆਏ ਆ ਸਿੱਧੀ ਅੰਦਰੋਂ ਬਾਹਰੋਂ ਦੋਵੇਂ ਬੰਨਿਓ ਲਾਤੀ ਆ ਵੱਟ ਸਾਰੀ ਤੋੜ ਆ, ਦੋ ਕਿੱਲਿਆਂ ਦੀ ਲਾਵੇਂ ਆ ਤੇ ਇੱਧਰ ਨੂੰ ਲਾਈ ਜਾਂਦੇ ਤੇ ਬਾਕੀ ਇੱਧਰ ਨੂੰ ਵੀ ਆ ਲਾਉਣਗੇ ਸਾਰੀ ਆਹ ਵਾਲੀ ਵੱਟ ਨੂੰ। ਆਹ ਦੇਖੋ ਆਹ ਸਾਰੀ ਵੱਟ ਨੂੰ ਲਵਾ ਦੇਣੀ ਆ। ਇੱਧਰ ਬਾਈ ਜੀ ਖੱਤੇ ਹੈਗੇ ਨੀਵੇਂ ਪਰਲੇ ਬੰਨੇ, ਇੱਧਰ ਨੂੰ ਖੁੱਡਾਂ ਪੈਂਦੀਆਂ ਬਹੁਤ, ਸਪੈਦਿਆਂ ਕਰਕੇ ਖੁੱਡਾਂ ਬਹੁਤ ਪੈਂਦੀਆਂ ਚੂਹਿਆਂ ਦੀਆਂ, ਉਹਦੇ ਕਿੱਡੇ ਕਿੱਡੇ ਖੁੱਡਾਂ ਦਿਖਾਉਣਾ ਤੁਹਾਨੂੰ ਮੈਂ, ਰੁਕ ਜਾਓ ਜ਼ੂਮ ਕਰਕੇ। ਆਹ ਦੇਖੋ ਇਹ ਜਿਹੜੀਆਂ ਖੁੱਡਾਂ ਜੀ ਇੱਥੇ, ਆਹ ਦੇਖੋ ਕਿੱਡੀ ਖੁੱਡ ਵਾ, ਇਹ ਤੇ ਚੂਹੇ ਨੱਚਦੇ ਰਹਿੰਦੇ, ਇਸ ਕਰਕੇ ਕੱਚੀ ਵੱਟ ਦਾ ਪਾ ਦਈਦੀ ਆ ਨਾਲ, ਤਾਂ ਫੇਰ ਘੱਟ ਘਾਰੇ ਪੈਂਦੇ ਆ, ਫੇਰ ਪਾਣੀ ਟਿਕਿਆ ਰਹਿੰਦਾ ਬਾਈ ਜੀ ਇਦਾਂ। ਇਸ ਕਰਕੇ ਸਾਨੂੰ ਇਹ ਕੱਚੀ ਵੱਟ ਨਾਲ ਨਾਲ ਪਾਉਣੀ ਪੈਂਦੀ ਆ। ਖੱਤੇ ਜੇ ਬਰਾਬਰ ਹੋਣ ਫੇਰ ਤਾਂ ਪਾਈ ਦੀ ਨਹੀਂ। ਖੱਤਾ ਘੱਟੋ ਘੱਟ ਤਿੰਨ ਫੁੱਟ ਖੱਤਾ ਇੱਧਰਲਾ ਨੀਵਾਂ, ਤਿੰਨ ਤੋਂ ਵੱਧ ਹੀ ਹੋਊਗਾ, ਘੱਟ ਨਹੀਂਗਾ ਜੀ। ਤੇ ਨਾਲ ਨਾਲ ਕੱਚੀ ਵੱਟ ਪਾ ਲਈ ਦੀ ਆ, ਸਹੀ ਰਹਿੰਦਾ ਕੰਮ। ਉੱਦਾਂ ਏਡੀ ਵੱਟ ਟੁੱਟ ਗਈ ਤੇ ਵੱਜਣੀ ਨਹੀਂ ਕਦੇ ਵੀ। ਮਾਰੋ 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 ਹੱਲਾ, ਮਾਰੋ ਹੱਲਾ ਫਟਾਫਟ। ਹਾਂਜੀ ਵੀਰ ਜੀ, ਅੱਜ ਆਪਣੇ ਕੱਦੂ ਦਾ ਕੰਮ ਖਤਮ ਹੋ ਜਾਣਾ ਜੀ। ਅੱਜ ਲਾਸਟ ਦਿਨ ਲੱਗੇ ਹੋਏ ਆ, ਅੱਜ ਕਰ ਦੇਣਾ ਸਾਰਾ। ਅੱਜ ਕੰਮ ਫਤਿਹ ਕਰ ਦੇਣਾ ਆਪਾਂ ਸਾਰੇ ਕੱਦੂ ਦਾ। ਅੱਜ ਨਿਬੇੜ ਦੇਣਾ ਕੰਮ ਬਾਈ ਜੀ ਸਾਰਾ ਆਪਾਂ। ਹੁਣ ਝੋਨਾ ਲੱਗਦਾ ਰਹੂਗਾ, ਕੱਦੂ ਦਾ ਕੰਮ ਖਤਮ ਹੋ ਜਾਣਾ ਅੱਜ। ਅੱਜ ਲਾਸਟ ਦਿਨ ਵਾ, ਅੱਜ ਨਿਬੜ ਜਾਣਾ ਕੰਮ ਸਾਰਾ। ਅੱਜ ਲਾ ਦਾਂਗੇ ਰੂਟਾਵੇਟਰ ਧੋ ਧੂ ਕੇ, ਜੇ ਟਾਈਮ ਮਿਲ ਗਿਆ ਲਾ ਦਾਂਗੇ। ਹੁਣ ਚਲਾਇਆ ਸ਼ਾਮੀ ਸਾਢੇ ਛੇ ਸੱਤ ਵਜੇ ਚਲਾਇਆ ਵਾ ਆ ਕੇ, ਹਨੇਰਾ ਹੋ ਗਿਆ। ਅੱਧਾ ਘੰਟਾ ਹੋਰ ਚਲਾਵਾਂਗੇ, ਜ਼ਿਆਦਾ ਚਲਾਉਣ ਦੀ ਲੋੜ ਹੀ ਨਹੀਂ ਆਪਾਂ ਨੂੰ। ਹੁਣ ਚਲਾਇਆ ਥੋੜਾ ਹੋਰ ਚਲਾ ਦੇਣਾ ਪਾਣੀ, ਫਿਰ ਇਦਾਂ ਨਾ ਦਵਾਈ ਪਾਈ ਹੋਈ ਆ, ਫਿਰ ਜੇ ਦਵਾਈ ਪਾ ਕੇ ਪਾਣੀ ਨਾ ਰੱਖੋ ਤਾਂ ਫਿਰ ਘਾਹ ਉੱਗ ਪੈਂਦਾ। ਇਸ ਕਰਕੇ ਕੱਲ ਸ਼ਾਮਾਂ ਨੂੰ ਪਾਈ ਸੀ, ਫਿਰ ਪਾਣੀ ਧੋੜੀਆਂ ਲੱਗ ਪਈਆਂ ਸੀ ਦੇਖਣ, ਮੈਂ ਕਿਹਾ ਥੋੜੀ ਦੇਰ ਜਨਰੇਟਰ ਚਲਾ ਦਈਏ। ਆਹ ਹੁਣ ਚਲਾਇਆ ਜਨਰੇਟਰ ਥੋੜੀ ਦੇਰ, ਇੱਥੇ ਖੱਤੇ ਦੇ ਵਿੱਚ ਮੋਟਰ ਆ, ਤੇ ਆ ਪੈਪ ਜਾਂਦਾ ਆੜ 'ਚ ਪੈਪ ਪਿਆ ਦੇਖੋ ਇੱਥੇ, ਇੱਥੇ ਪੈਪ ਆ ਤੇ ਪਾਣੀ ਨਿਕਲਦਾ। ਆਹ ਖੱਤਾ ਇੱਕ ਪੂਰਾ ਆਪਣਾ ਵਾਲਾ ਹੋ ਗਿਆ ਪਤਲਾ ਪਤਲਾ, ਬਸ ਬੰਦ ਕਰ ਦਾਂਗੇ ਜਲਦੀ, ਜ਼ਿਆਦਾ ਦੇਰ ਨਹੀਂ ਚਲਾਉਣਾ ਆਪਾਂ, ਬਾਹਲੀ ਦੇਰ ਲੋੜ ਹੀ ਨਹੀਂ ਚਲਾਉਣ ਦੀ। ਪਤਲਾ ਪਤਲਾ ਕਰਕੇ ਤੇ ਬਸ ਕਰ ਦੇਣਾ ਬੰਦ, ਤੇ ਬਾਕੀ ਕੱਲ੍ਹ ਨੂੰ ਦੇਖੀ ਜਾਊ। ਅੱਗੇ ਤੇ ਚਲਾਇਆ ਨਹੀਂ ਜਨਰੇਟਰ, ਅੱਜ ਹੀ ਲੋੜ ਪਈ ਆ। ਉਦਾਂ ਹੀ ਸਰੀ ਜਾਂਦਾ, ਲਾਈਟ ਵਾਧੂ ਹੁੰਦੀ ਆ, ਲਾਈਟ ਦਾ ਕੋਈ ਚੱਕਰ ਨਹੀਂਗਾ। ਇੱਧਰ ਥੋੜਾ ਗੜਬੜ ਹੋ ਗਿਆ ਕੰਮ, ਉਦਾਂ ਲੋੜ ਹੀ ਨਹੀਂ ਜਨਰੇਟਰ ਚਲਾਉਣ ਦੀ। ਥੋੜੀ ਦੇਰ ਚਲਾਤਾ, ਹੁਣ ਭਰ ਜੂਗਾ।
ਹੁਣ ਬੰਦ ਕਰਕੇ ਲੈ ਜਾਂਗੇ, ਬਾਕੀ ਸਵੇਰੇ ਦੇਖਾਂਗੇ ਕੀ ਪ੍ਰੋਗਰਾਮ ਚੱਲਦਾ ਸਵੇਰ ਨੂੰ। ਉਧਰ ਹਿੱਸਾ ਵੀ ਲੱਗ ਰਿਹਾ ਕੰਬਾਈਨ ਨੂੰ, ਸਵੇਰੇ ਰੈਡੀ ਹੋ ਜਾਣੀ ਆ ਕੰਬਾਈਨ ਆਪਣੀ। ਕੱਲ ਦੁਪਹਿਰ ਨੂੰ ਗਿਆਰਾਂ ਬਾਰਾਂ ਵਜੇ ਮਸ਼ੀਨ ਚੱਲ ਪਊਗੀ। ਕੰਮ ਹੋ ਗਿਆ ਫਿੱਟ, ਥੋੜਾ ਹੀ ਕੰਮ ਰਹਿ ਗਿਆ ਜੀ, ਚੱਲ ਪਊਗੀ ਵਾ ਜਲਦੀ। ਚਲਾਈ ਜਾਂਦੇ ਆ, ਬੈਠੇ ਆ ਆਰਾਮ ਨਾਲ, ਹਨੇਰਾ ਹੋ ਗਿਆ ਉਦਾਂ। ਬਾਕੀ ਸਵੇਰੇ ਲੋਡ ਪਊ ਦੇ ਲਾਂ ਸਵੇਰ ਨੂੰ ਕਿੱਦਾਂ ਬੰਦਾ। ਹਾਂਜੀ ਵੀਰ ਜੀ, ਕੰਮ ਆਪਣਾ ਨਿਬੜ ਗਿਆ ਅੱਜ। ਤੁਹਾਨੂੰ ਧੋਆ ਧਵਾਈ ਦਾ ਕੰਮ ਸ਼ੁਰੂ ਲੱਗਿਆ ਕਰਨ। ਧੋ ਦਈਏ ਹੁਣ ਰੂਟਾਵੇਟਰ। ਅੱਜ ਕੰਮ ਆਪਣਾ ਹੋ ਗਿਆ ਫਤਿਹ। ਇਹਦੇ ਮਗਰ ਆਪਾਂ ਪੰਪ ਪਾ ਲਿਆ ਟਰੈਕਟਰਾਂ ਵਾਲੇ ਮਗਰ, ਛੋਟੇ ਮਗਰ। ਤਾਂ ਹੁਣ ਪਹਿਲੋਂ ਧੋਨੇ ਆ ਰੂਟਾਵੇਟਰ, ਫੇਰ ਧੋਨੇ ਆ ਟਰੈਕਟਰ। ਕਿਉਂ ਜੀ, ਚਾਲੂ ਕਰੀਏ ਰੂਟਾਵੇਟਰ, ਧੋ ਦਈਏ? ਚਲੋ ਧੋਨੇ ਆ ਬਾਈ ਜੀ ਹੁਣ ਫੇ ਸੰਦ ਵਲੇਵਾਂ। ਆ ਲੱਗਾ ਪਿਆ ਬਾਈ ਜੀ ਇੱਧਰ ਅਜੀਤ ਪਾਣੀ ਮਾਰਨ। ਆ ਬੜੇ ਫਰਦਾ ਥੱਲੇ ਰੂਟਾਵੇਟਰ ਦੇ ਥੱਲੇ ਬਾ ਘਾਹ ਘੂ ਲਾ ਦੇ ਜੀਤ ਬਸ। ਆ ਥੱਲੇ ਸਫਾਈ ਉਹਦਾ ਕਰਦੇ, ਪੱਠੇ ਬੀਜਣੇ ਹੀ ਆਪਾਂ ਇੱਕ ਵਾਰੀ ਉੱਤੋਂ ਸਾਫ਼ ਕਰਦੇ ਪੂਰਾ। ਥੱਲੇ ਹੋਈ ਗਿਆ ਮੈਨੂੰ ਲੱਗਦਾ ਕਿ ਨਹੀਂ? ਬਸ ਫੇ ਉੱਤੋਂ ਲਾ ਸਾਰਾ ਅੱਜ ਦਾ। ਉਹ ਜਿੱਥੇ ਆਪਾਂ ਛਾਵੜ ਤੇ ਪਾਏ ਹੋਏ ਨਾ ਬੋਰੇ, ਉਹਨਾਂ ਨੂੰ ਮਾਰ ਲਾ ਚੰਗੀ ਤਰ੍ਹਾਂ, ਵੀ ਲੱਥ ਜਾਣਗੇ ਚੰਗੀ ਤਰ੍ਹਾਂ ਬੋਰੇ। ਟਾਪਲਿੰਗ ਟੂਪਲਿੰਗ ਵੀ ਧੋ ਦੇ, ਧੋ ਦੇ ਇੱਥੋਂ ਦੁਬਾਰਾ। ਉਹ ਪੈਪ ਪੈਪ ਧੋ ਦੇ ਜੀ ਵਾਲੇ। ਉਹ ਪੈਪ ਖੋਲ ਦੇਣੇ ਆ, ਪੈਪ ਖੋਲ ਖੋਲਣੇ ਕਿਉਂਕਿ ਛਾਵੜ ਛਾਵੜ ਲਾ ਕੇ ਨਿਕਲਣੇ। ਇੱਦਾਂ ਕਰਦ ਫੇਰਦੇ ਦੋਵਾਂ ਤੇ ਕਰੋਸ ਧੋਤੇ ਜਾਣਗੇ ਨਾਲ ਹੀ ਨਾ। ਆਹੋ ਕਰ ਦੋ, ਟਰੈਕਟਰ 'ਚ ਪਈ ਆ ਪਰਲੇ 'ਚ, ਉਹਦਾ ਟੂਲ 'ਚੋਂ ਲਿਆ ਕਰਦ। ਪਰ ਇਹਨਾਂ ਅੱਖ ਮਾੜਾ ਛਿੱਟੇ ਪੈਂਦੇ ਐ ਚਮਕਾ ਦੇਣਾ ਹੁਣ ਵੀਰ ਜੀ ਆਪਾਂ ਰੂਟਾਵੇਟਰ ਪੂਰਾ। ਗਾਰਾ ਲੱਗਾ ਹੀ ਬਹੁਤ ਸੀ ਐਤਕੀ, ਲਾਇਆ ਨਹੀਂ ਰੂਟਾਵੇਟਰ ਇੱਕ ਵੀ ਵਾਰੀ ਐਤਕੀ। ਜਿਉਂ ਪਾ ਲਿਆ ਚਾਰ ਸੌ ਚਾਲੀ ਕੰਮ ਚੱਲਣ ਦਿਆ ਐਤਕੀ। ਇਹਨੂੰ ਧੋ ਲਈਏ, ਧੋ ਧਾ ਕੇ ਫੇਰ ਹੁੰਨੇ ਆ ਸਾਹਨ ਦੇ ਦੁਆਲੇ। ਦੋ ਘੰਟੇ ਲਾਉਣੇ ਆਪਾਂ ਸਾਹਨ ਨੂੰ ਅੱਜ। ਬੜਾ ਕੰਮ ਦਿੱਤਾ ਹੈ ਸਾਹਨ ਨੇ ਸਾਰਾ ਸੀਜ਼ਨ ਵਿਚਾਰੇ ਨੇ, ਇਹਦੀ ਜੀਭ ਕੱਢ ਛੱਡੀ ਹੈ ਸਾਰਾ ਸੀਜ਼ਨ। ਮੱਕੀ ਦੇ ਟਾਂਡੇ ਕਿਹੜਾ ਸੌਖੇ ਆ ਆਪਣੇ ਥੱਲੇ।
ਲੋ ਵੀਰ ਜੀ, ਧੋਈ ਜਾਂਦਾ ਰੂਟਾਵੇਟਰ, ਧੋਤਾ ਚੱਲਾ ਵਾ। ਲੱਗੇ ਹੋਏ ਵਾਹਵਾ ਦੇਰ ਦੇਰ ਨੂੰ, ਘੰਟਾ ਹੋ ਚੱਲਾ, ਅੱਧਾ ਘੰਟਾ ਪੌਣਾ ਹੋ ਚੱਲਾ ਇਹਨੂੰ ਲੱਗੇ ਨੂੰ। ਥੱਲੇ ਬਹੁਤ ਗਾਰਾ ਚੁੰਮੜਿਆ, ਉੱਤੇ ਬਹੁਤ ਮਿੱਟੀ ਸੀਗੀ। ਬੋਰਾ ਬੋਰਾ ਮਿੱਟੀ ਦਾ ਲਾਇਆ ਜੀ ਉੱਤੋਂ। ਟਾਇਰਾਂ ਨੇ ਮਾਰਿਆ ਚੱਕ ਚੱਕ ਰੂਟਾਵੇਟਰ ਦੇ ਉੱਪਰ ਗਾਰਾ ਸਾਰਾ। ਉਹ ਜੀ ਸਰਫ ਵੀ ਮਾਰਨਾ, ਸਰਫ ਸਰਫ ਵੀ ਮਾਰ ਦਈਏ ਕਿ ਪਾਣੀ ਮਾਰ ਲਈਏ ਲੈ ਕੱਲਾ? ਵਧੀਆ ਤਰ੍ਹਾਂ ਹੋ ਜੂ, ਮਾੜਾ ਮਾਰ ਦੇਣੇ ਸਰਫ ਵੀ, ਦਾਗ ਦੂਗ ਲੱਥ ਜਾਣਗੇ ਮਿੱਟੀ ਵਾਲੇ। ਆਹ ਦੇ ਦਾ ਲਾਲ ਡੱਬੇ ਦੇ ਰੰਗ ਦੇ ਦਾਗ ਬਹੁਤ ਪਏ ਆ, ਕੱਪੜਾ ਮਾਰ ਦਿੰਦੇ ਮਾੜਾ ਜਿਹਾ। ਵਿੱਚ ਮਾਰ, ਵਿੱਚ ਪੈਪਾਂ ਸਾਰਿਆਂ 'ਚ ਹੀ ਮਾਰ, ਵਿੱਚ ਪੈਪਾਂ ਦੇ ਉਰਲੇ 'ਚ ਵੀ ਮਾਰ ਮਾੜਾ, ਪਾਣੀ ਸਾਫ਼ ਹੋ ਜੂ ਸਾਰਾ। ਗਾਰਾ ਨਿਕਲਦਾ ਵਿੱਚੋਂ, ਮਾੜੇ ਗਲ ਜਾਣਗੇ ਇਹ। ਆ ਉਰਲੇ ਤੇ ਮੇਰੇ ਖਿਆਲ ਦੋ ਕਰਤੇ ਸੀ ਮੈਂ। ਇਹਦੀ ਪੱਤੀ ਤੇ ਮਾਰੀ, ਉਰਲੇ ਬਣੇ ਮਿੱਟੀ ਲੱਗੀ, ਉਰਲੇ ਬਣੇ ਪੱਤੀਆਂ ਤੇ ਮਾਰਦੇ ਦਾ ਉੱਪਰ ਪੱਤੀ ਨਹੀਂ ਆ ਦੇ ਆ ਦੇ। ਆਹ ਥੱਲੀ 'ਚ ਵੀ ਮਾਰ, ਥੱਲੇ 'ਚ ਵੀ ਗਾਰਾ ਫਸਿਆ ਆ ਦੇ ਆ ਦੇ। ਬਸ ਬਸ ਬਸ, ਪਰਲੀਆਂ 'ਚ ਵੀ ਮਾਰ ਥੱਲੇ ਦਾ, ਦੇਖ ਦੇ ਕੇ ਸਾਰਾ ਗਾਰਾ ਕੱਢ ਦੇ। ਬਾਈ ਆਪਾਂ ਦਾ ਇਦਾਂ ਸਪਰੇਅ ਵਾਲਾ ਪੰਪ ਆ, ਇਹਦੀ ਇੱਕ ਨੋਜ਼ਲ ਨੂੰ ਲੰਮਾ ਪੈਪ ਬਣਾਇਆ ਸੌ ਫੁੱਟ ਵਾਲਾ। ਇਹਨੂੰ ਭਰ ਲਈਦਾ ਟੈਂਕੀ ਨੂੰ, ਤਾਂ ਬਾਹਰ ਆ ਕੇ ਧੋ ਦਈਦਾ ਵਾ। ਦੂਜਾ ਵੀ ਹੈਗਾ ਵਾਸ਼ਰ ਆਪਣੇ ਕੋਲ, ਉਹਦਾ ਪ੍ਰੈਸ਼ਰ ਥੋੜਾ ਘੱਟ ਆ ਇਹਦੇ ਨਾਲੋਂ, ਇਹਦਾ ਪ੍ਰੈਸ਼ਰ ਬਹੁਤ ਆ ਜੀ। ਇਹਦਾ ਟਰੈਕਟਰ ਨਾਲ ਪਾ ਕੇ ਨਾਲੇ ਬਾਹਰ ਲਈਦਾ, ਨਾਲੇ ਪੰਜ ਸੌ ਲੀਟਰ ਨਾਲ ਵਧੀਆ ਧੋਤਾ ਜਾਂਦਾ ਵਾ। ਇੱਕ ਦੋ ਪੰਪ ਟਰੈਕਟਰ ਨੂੰ ਮਸਾਂ ਲੱਗਣੇ ਆ, ਆਰਾਮ ਨਾਲ ਇਹਦਾ ਚੱਲੀ ਜਾਂਦਾ, ਨਾਲੇ ਪ੍ਰੈਸ਼ਰ ਵੀ ਠੀਕ ਆ, ਨਾਲੇ ਬਾਹਰ ਘਰ ਤੇ ਲਿਆਈਦਾ। ਉਹ ਫਿਰ ਅੰਦਰ ਪਹਿਲੋਂ ਲਾਈਟ ਲਾਓ, ਤਾਰ ਲਾਓ ਲੰਬੀ, ਫੇਰ ਚੱਲਦਾ ਵਾ। ਇਹ ਆਪਾਂ ਇਹਦੇ ਲਈ ਇਦਾਂ ਪੈਪ ਬਣਾਇਆ ਲੰਬਾ। ਕੋਈ ਵੀ ਚੀਜ਼ ਹੋਵੇ ਕੰਬਾਈਨ ਦੇ ਰੈਡੀਏਟਰ 'ਚ ਪਾਣੀ ਮਾਰਨਾ ਹੋਵੇ, ਇੱਦਾਂ ਹੀ ਲੈ ਜੀਦਾ ਭਰ ਕੇ ਕੰਬਾਈਨ ਨੂੰ ਵੀ। ਕੋਈ ਵੀ ਕੰਮ ਹੋਵੇ ਇੱਦਾਂ ਲੈ ਜੀਦਾ, ਨਾਲ ਕੰਮ ਨਿਬੜ ਜਾਂਦਾ ਆਪਣੇ ਦਾ। ਤਾਂ ਕਰਕੇ ਇਹਦਾ ਪੈਪ ਲੰਮਾ ਬਣਾਇਆ ਆਪਾਂ। ਉਹ ਪੈਪਾਂ ਦੇ ਮਾਰਦੇ ਸ਼ਾਵਟ ਵਾਲੇ ਪੈਪਾਂ ਦੇ ਵੀ, ਫੇਰ ਖੋਲੀਏ। ਲਓ ਜੀ ਵੀਰ ਜੀ, ਹੁਣ ਭਰਤ ਆਇਆ ਸਕੂਲੋਂ ਤਾਂ ਹੁਣ ਲੱਗੇ ਪਏ ਦੋਵੇਂ ਜਣੇ। ਹੁਣ ਜੀਤ ਤੇ ਨਾਲ ਦੋਵੇਂ ਨੇ ਲਾ ਕੇ ਹੁਣ ਸ਼ੈਂਪੂ ਸ਼ੈਂਪੂ ਮਾਰਤਾ ਇਹਨੂੰ। ਹੁਣ ਦੇਖੋ ਟਰਬੋ ਆਪਣੀ ਨਿਕਲ ਆਈ ਨਹੀਂ ਨਵੀਂ ਪੂਰੀ। ਹੁਣ ਹੋਈ ਆ ਤਸੱਲੀ। ਪਰ ਤੋਂ ਰਿਮ ਦੇ ਅੰਦਰ ਬਾਹਰ ਮਾਰੀ, ਪਰਲੇ ਦੇ ਅਗਲੇ ਦੇ ਉਹਦੇ ਅੰਦਰ ਬਾਹਰ ਮਿੱਟੀ ਦੇ ਰਿਮ 'ਚ। ਹੈਂ ਹੁਣ ਬਣੀ ਬਾਈ ਜੀ ਗੱਲ ਪੂਰੀ। ਸਵੇਰੇ ਮਿੱਟੀ ਮਿੱਟੀ ਕੱਢ ਕੇ ਬੰਦ ਕਰਤਾ ਸੀ, ਮੈਂ ਕਿਹਾ ਹੁਣ ਸ਼ਾਮ ਨੂੰ ਧੋਵਾਂਗੇ ਮਾੜਾ ਜਿਹਾ।
ਮਾੜੀ ਉਂਗਲ ਰੱਖਿਆ ਕਰ ਛੋ ਦੇ ਉੱਤੇ, ਪਾਉਣਾ ਨਾ ਮਾੜੀ ਉਂਗਲ। ਹਾਂ, ਇਦਾਂ ਧੂਏ ਬਣਾ ਕੇ ਮਾਰ ਉੱਪਰ ਛਤਰੀ ਦੇ ਵੀ ਪਾਣੀ। ਪਰ ਤਾਂ ਇਧਰੋਂ ਰਿਮ 'ਚ ਮਾਰ, ਇੱਥੇ ਬਹਿ ਕੇ ਥੱਲੇ ਰਿਮ 'ਚ ਮਾਰ, ਇਧਰੋਂ ਮਾਰ ਨਾ ਬਹਿ ਕੇ ਥੱਲੇ ਉਹ ਦੇ। ਹਾਂ, ਹੋਰ ਹੋਰ ਪਰਲੇ ਬੰਨੇ, ਤੇਰੇ ਵਾਲੇ ਬੰਨੇ, ਉਹ ਤੇ ਥੱਲੇ ਜੇ ਪਰ ਤੇਰੇ ਵਾਲੇ ਪਾਸੇ ਥੱਲੇ ਪ੍ਰੈਸ਼ਰ ਨਾ ਮਾਰਿਆ ਕਰ ਮਿੱਟੀ ਦੇ, ਥੱਲੇ ਮਿੱਟੀ ਚੱਕ ਚੱਕ ਮਾਰਨੀ ਇਹਨੇ। ਹਾਂ ਦੇ, ਹਾਂ ਦੇ, ਮਿੱਟੀ ਦੇਖ, ਕੱਢ ਕੱਢ ਮਿੱਟੀ ਸਾਰੀ। ਉਰਲੇ ਰਿਮ ਨੂੰ ਵੀ ਮਾਰ ਅੰਦਰੋਂ, ਪਰਲੇ ਬੰਨੇ ਹੋ ਜਾ ਹੋਰ ਥੋੜਾ ਜਿਹਾ। ਪਰਤ ਉਹਨੂੰ ਹੋ ਜਾ ਮਾੜਾ ਜਿਹਾ। ਸ਼ੋ ਤੇ ਮਾਰ ਦੇ, ਉਂਗਲ ਰੱਖ ਕੇ ਸ਼ੋ ਤੇ ਮਾਰ। ਰੇਸ ਘਟਾ ਦੇਵਾਂ ਮਾੜੀ ਜੀ, ਸਹੀ ਆ। ਲਓ ਜੀ, ਹੁਣ ਹੋਇਆ ਕਲੀਨ ਪੂਰਾ। ਥੋੜਾ ਡੀਜ਼ਲ ਪਾ ਕੇ ਮਾਰਦਾ ਬਾਈ ਹੁਣ ਆਪਾਂ। ਉਹ ਵਾਟਰ ਕੂਲਰ ਵੀ ਧੋ ਦੀ ਦਾ ਵਾਟਰ ਕੂਲਰ। ਬਾ ਹੁਣ ਇਹਦੀ ਵਾਰੀ ਆ, ਹੁਣ ਇਹਨੂੰ ਕਰਾਂਗੇ। ਅਰਜਨ ਆਇਆ ਨਾ, ਅਰਜਨ ਵੀ ਧੋ ਦੇਣਾ ਜੀ। ਸਾਰੇ ਆਪਾਂ ਕੱਢ ਦੇਣੇ ਬੰਬ ਇਹਨਾਂ ਦੇ। ਦੇਖੋ ਹੁਣ ਦੇਖਦਾ ਕਿ ਨਹੀਂ ਮੂੰਹ ਵਿੱਚ ਦੀ ਛੋ ਦੇ। ਇਹ ਆਪਣਾ ਬੜਾ ਪਿਆਰਾ ਟਰੈਕਟਰ ਆ ਬਾਈ ਜੀ ਇਹ। ਜਿਉਂ ਲਿਆ ਇਹਨੂੰ ਮੈਂ ਹੀ ਚਲਾਇਆ, ਡਰਾਈਵਰ ਡਰੂਵਰ ਨੂੰ ਕਿਸੇ ਨੂੰ ਨਹੀਂ ਦਿੱਤਾ ਜੀ ਚਲਾਉਣ ਇਹਨੂੰ। ਅੱਜ ਤੱਕ ਆਪਾਂ ਹੀ ਚਲਾਇਆ ਇਹਨੂੰ। ਆਪਾਂ ਆਪਣੇ ਤੋਂ ਵੀ ਵੱਧ ਕੇ ਇਹਨੂੰ ਸਾਂਭ ਕੇ ਰੱਖਿਆ ਜੀ, ਆਪਦੇ ਨਾਲੋਂ ਵੀ ਬੜਾ ਚਲਾਇਆ ਜੀ ਇਹ। ਆਪਣੇ ਅੱਜ ਮੀਂਹ ਪੈਣ ਦਿਆ ਸਵੇਰ ਦਾ ਜੀ, ਅੱਜ ਚੰਗਾ ਮੀਂਹ ਪਈ ਜਾਂਦਾ ਸਵੇਰ ਦੀ, ਬਾਰਿਸ਼ ਅੱਜ ਆਈ ਹੋਈ ਆ। ਦਸ ਦਿਨ ਗਰਮੀ ਇੰਨੀ ਰਹੀ ਆ ਜਿਆਦੀ, ਬੁਰਾ ਹਾਲ ਕਰਤਾ ਸਾਰਿਆਂ ਦਾ। ਸ਼ੁਕਰ ਅੱਜ ਪਰਮਾਤਮਾ ਨੇ ਬਾਰਿਸ਼ ਪਾਈ ਆ। ਹਾਂਜੀ ਵੀਰ ਜੀ, ਮੀਂਹ ਪੈ ਗਿਆ ਚੰਗਾ, ਗੇੜਾ ਮਾਰਨ ਚੱਲੇ ਹੁਣ ਉਧਰ ਦੂਜੇ ਖੱਤਿਆਂ 'ਚ। ਮੀਂਹ ਵਾਹਵਾ ਪੈ ਗਿਆ, ਸਵੇਰ ਦਾ ਹੀ ਲੱਗਾ ਮੀਂਹ ਅੱਜ। ਸ਼ੁਕਰ ਆ ਪਰਮਾਤਮਾ ਨੇ ਮੀਂਹ ਪਾਇਆ ਜੀ। ਮਾੜੀ ਠੰਡ ਨੂੰ ਹੋਈ ਆ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਕਿੱਦਾਂ ਜੀ, ਸਹੀ ਹੋ ਗਿਆ, ਮੀਂਹ ਪੈ ਗਿਆ,
ਚਿੱਲ ਹੋ ਗਿਆ ਮੌਸਮ।
ਸ਼ੁਕਰ ਆ ਪਰਮਾਤਮਾ ਦਾ ਮੀਂਹ ਆਇਆ ਜੀ। ਬੰਦਿਆਂ ਦਾ ਬੁਰਾ ਹਾਲ ਕਰਤਾ ਜੀ ਮੀਂਹ ਨੇ। ਕੱਲ ਵੀ ਇੰਨੀ ਜ਼ਿਆਦਾ ਗਰਮੀ ਸੀ, ਸ਼ਾਮ ਨੂੰ ਹੁਮਸ ਇੰਨੀ ਸੀ, ਸਾਹ ਨਹੀਂ ਆਉਂਦਾ ਸੀਗਾ।
ਸਵੇਰੇ ਸਵੇਰ ਤੋਂ ਹੀ ਨਹੀਂ।
ਸਵੇਰ ਕੱਲ ਕੱਲ ਸਵੇਰ ਤੋਂ ਹੀ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ ਵੀਰ ਜੀ। ਪਰ ਹੁਣ ਤਸੱਲੀ ਕਰਾਤੀ ਹੈ ਪ੍ਰਮਾਤਮਾ ਨੇ। ਅੱਜ ਸਵੇਰ ਦਾ ਹੀ ਲੱਗਾ ਹੋਇਆ, ਝੋਨਾ ਵੀ ਭਰ ਗਿਆ ਵਾ ਤੇ ਮਾੜਾ ਸਾਹ ਵੀ ਆਇਆ ਸੌਖਾ। ਟੈਂਪਰੇਚਰ ਘਟਿਆ ਮਾੜਾ ਜਿਹਾ, ਬਹੁਤ ਗਰਮੀ ਕੀਤੀ ਹੋਈ ਸੀ ਰੱਬ ਨੇ। ਹੁਣ ਉਧਰ ਪਰਲੇ ਬੰਨੇ ਚੱਲੇ ਗੇੜਾ ਮਾਰਨ। ਰਾਤ ਮੋਟਰ ਚੱਲੀ ਆ, ਮੈਂ ਹੋਰ ਨਾ ਵੱਟਾਂ ਟੁੱਟ ਗਈਆਂ ਹੁਣ ਉਹਦੀਆਂ।
ਝੋਨਾ ਆਪਣਾ ਵੀਰ ਜੀ ਬਹੁਤ ਵਧੀਆ ਤੁਰਿਆ, ਝੋਨੇ ਵਧੀਆ ਤੁਰ ਪਏ ਆ ਸਾਰੇ। ਛਤਰੀ ਚੋਰੀ ਟਿੱਪ ਟਿੱਪ ਪਾਣੀ,
ਸ਼ੀਸ਼ਾ ਵੀ ਟੁੱਟਿਆ ਹੋਇਆ ਨਾਲ।
ਕਿਆ ਮੌਸਮ ਵਧੀਆ ਬਣ ਗਿਆ ਬਾਈ ਜੀ, ਨਜ਼ਾਰੇ ਬੰਨਤੇ ਮੀਂਹ ਨੇ। ਕਿੱਥੇ ਗਰਮੀ ਨੇ ਲੂਹ ਮਾਰਿਆ, ਕਿੱਥੇ ਅੱਜ ਨਜ਼ਾਰੇ ਵੱਜੇ ਪਏ ਆ। ਵਾਹ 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 ਰੱਬਾ ਤੇਰੇ ਰੰਗ ਨਿਆਰੇ। ਪਾਣੀ ਵੱਟਾ ਬਰਾਬਰ ਹੋਇਆ। ਹਾਂ ਵੀਰ ਜੀ, ਪਾਣੀ ਵੱਟਾਂ ਦੇ ਬਰਾਬਰ ਪੂਰਾ। ਅਜੀਤ ਗੇੜਾ ਗੂੜਾ ਮਾਰਾ ਜਾ ਕੇ, ਨਹੀਂ ਹਾਂ ਨਹੀਂ ਤਾਂ ਘਾਰਾ ਘੂਰਾ ਪੈ ਜਾਣਾ ਵਾ। ਉਹ ਜਿਹੜੀ ਵੱਟ ਉਧਰ ਵਾ ਉਹ ਵੀ ਦੇਖ ਆ, ਉਹ ਵੀ ਦੇਖ ਆ, ਉਧਰਲੀ ਵੀ ਦੇਖ ਆ। ਉਧਰ ਖੱਤੇ ਹੀ ਨੀਵੇਂ ਆ, ਹੋਰ ਨਾ ਕਿਤੇ ਖਲਾਰੇ ਪੈ ਜਾਵੇ ਹਨਾ। ਗੇੜਾ ਮਾਰ ਲਾ, ਪਾਣੀ ਬਹੁਤ ਜ਼ਿਆਦਾ ਹਲੇ ਬੱਦਲ ਫੇਰ ਇਧਰੋਂ ਚੜਿਆ ਆਉਂਦਾ ਪੂਰਾ, ਫੇਰ ਇਧਰੋਂ ਆ ਦੇ। ਬਹੁਤ ਵਧੀਆ ਮੌਸਮ ਹੋ ਗਿਆ, ਲੈ ਨਜ਼ਾਰੇ ਬੰਦੇ ਰੱਬ ਨੇ ਪੂਰੇ। ਇਹਨੂੰ ਹੁਣ ਦਿਹਾੜੀ ਠਹਿਰ ਕੇ ਦਵਾਈ ਦੂਈ ਪਾਵਾਂਗੇ, ਹੁਣ ਰੁਕ ਜਾਓ। ਮਾਰ ਲਿਆ ਗੇੜਾ ਸਾਰੇ, ਉਧਰ ਮਾਰ ਲਿਆ ਗੇੜਾ ਸਾਰੇ, ਉਧਰ ਦੇਖ ਆਈਏ।
ਇੱਧਰ ਦੇਖ ਲਿਆ ਜੀ ਨੇ, ਹੁਣ ਚੱਲੇ ਉੱਧਰ। ਆਹੋ, ਚਲੋ ਚਲੋ, ਮੋੜੋ।
ਹੈ ਥੱਲੇ ਜਾਣਾ ਉਹ ਨਹੀਂ, ਘੁੰਮ ਕੇ ਚੱਲ ਚੱਲੀਏ,
ਐ ਨਹੀਂ ਜਾਣਾ ਵਾ, ਸੜਕ ਸੜਕੀ।
ਉਹ ਵੀ ਦੇਖ ਚੱਲਦੇ ਆ ਉਹ ਵਾਲਾ
ਆਹੋ,
ਆਇਆ ਤੇ ਉਹ ਵੀ ਮਾਰ ਉਹਨੇ ਗੇੜਾ। ਇਹ ਰੋਡ ਤੇ ਕਿੰਨਾ ਪਾਣੀ ਪਾਣੀ ਹੋਇਆ ਨਾ।
ਚਲੋ। ਹੋਰ ਹੋਰ।
ਉਹ ਥੱਲੇ ਦੇਖ ਲੈ ਕਿੰਨਾ ਕੁ ਪਾਣੀ ਆ, ਉਹ ਵੀ ਨਾ ਡੁੱਬਿਆ ਹੋਵੇ। ਮੀਂਹ ਪਿਆ ਬਹੁਤ ਜ਼ਿਆਦਾ ਹਨਾ।
ਹਾਂਜੀ ਹਾਂਜੀ।
ਉਹ ਕਹਿੰਦਾ ਮੌਸਮ ਤਾਂ ਠੰਡਾ ਹੋਇਆ।
ਯਾਰ
ਵੀ ਸਹੀ ਆ, ਆ ਵੀ ਸਹੀ ਆ, ਸਹੀ ਆ, ਪਾਣੀ ਜ਼ਿਆਦਾ ਨਹੀਂ ਹੋਇਆ।
ਇਹ ਸਹੀ ਆ,
ਅਜੀ ਤਾਂ ਆਹ ਵਾਲੀਆਂ ਤਾਰਾਂ ਨਾ ਆ ਕੇ ਕਿਹੜਾ ਸਿੱਧੀਆਂ ਕਰਕੇ ਜਾਈ, ਇਹ ਤਾਰਾਂ ਗਲ ਜਾਣੀਆਂ ਮੁੜ ਕੇ ਥੱਲੇ ਪਈਆਂ ਪਈਆਂ ਚ। ਉਹ ਬੱਲੀ ਵੀ ਲਾ ਜੀ, ਆਹ ਤਾਰਾਂ ਸਹੀ ਕਰ ਜਿਓ। ਸਹੀ ਆ, ਪਾਣੀ ਹਲੇ ਜ਼ਿਆਦਾ ਨਹੀਂਗਾ, ਪਾਣੀ ਸਹੀ ਆ।
ਸਹੀ ਆ, ਸਹੀ ਆ, ਚਲੋ ਜਾਣ ਦੋ।
ਓਏ।